ਬਾਬਾ ਜੀ, ਹਰਿਆਣਾ ਸਰਕਾਰ ਤੇ ਹਰਿਆਣਾ ਪੁਲਿਸ ਮਿਲ ਕੇ ਦੇਖ ਲਓ ਗੁਰਦੁਆਰਿਆਂ 'ਚ ਕੀ ਕਰਤੂਤਾਂ ਕਰਦੇ ਲੱਗੇ ਹੋਏ ਨੇ ਅੰਬਾਲੇ ਦੇ ਅੰਦਰ। ਆਹ ਦੇਖੋ, ਦਾਰੂ ਦੀ ਬੋਤਲਾਂ ਗੁਰਦੁਆਰੇ ਦੇ ਕਮਰਿਆਂ 'ਚੋਂ ਮਿਲ ਰਹੇ ਨੇ, ਉੱਥੇ ਪੁਲਿਸ ਵਾਲੇ ਰੱਖੇ ਹੋਏ ਨੇ ਇਹਨਾਂ ਨੇ, ਹਨਾ, ਵੀ ਜਿਹੜੀ ਆ ਹਰਿਆਣਾ ਕਮੇਟੀ ਹੈ ਨਾ, ਇਹਨਾਂ ਨੇ ਪੁਲਿਸ ਵਾਲੇ ਰੱਖੇ ਹੋਏ ਨੇ ਕਿਸਾਨਾਂ ਦੇ ਖਿਲਾਫ ਵੀ ਤੁਸੀਂ ਇੱਥੇ ਰਹੋ ਤੇ ਕਿਸਾਨਾਂ ਦੇ ਪਿੰਡਾਂ 'ਚ ਜਾ ਜਾ ਕੇ ਕਿਸਾਨਾਂ ਨੂੰ ਰੋਕੋ, ਨੁਕਸਾਨ ਕਰੋ। ਦੇਖੋ ਕੀ ਮਿਲ ਰਿਹਾ, ਮਾਚਸਾਂ, ਦਾਰੂ ਦੀ ਬੋਤਲਾਂ। ਕਰੀ ਅੱਗੇ ਸ਼ੇਵਿੰਗ ਦੀ ਮਸ਼ੀਨ, ਆਹ ਪਤਾ ਨਹੀਂ ਕੀ ਕੀ ਆ। ਆਹ ਜੰਦਾ ਲਾਤਾ ਲੋਕਾਂ ਨੇ ਉੱਥੇ ਅੱਜ ਕਮੇਟੀ ਦਾ, ਪੰਜੋਖਰੇ ਗੁਰਦੁਆਰੇ ਦਾ। ਆਹ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ,
ਆਹ ਦੇਖੋ, ਸ਼ਰਮ ਆਣੀ ਚਾਹੀਦੀ ਹੈ ਇਹਨੂੰ, ਹਰਿਆਣਾ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ।
ਬੀਜੇਪੀ ਸਰਕਾਰ ਨੇ ਪੁਲਿਸ ਵਾਲਿਆਂ ਨੂੰ ਕਮਰੇ ਦਿਏ ਵੇ ਤੇ ਇਹ ਬੰਦੇ ਆਪਣਾ ਬੋਰੀ ਬਿਸਤਰਾ।
9 ਤਰੀਕ ਨੂੰ ਆਏ।
9 ਤਰੀਕ ਨੂੰ।
ਮੈਨੇਜਰ ਹੋ ਗਿਆ, ਅੱਜ 15 ਹੋ ਗਏ।
ਮੈਨੇਜਰ ਇਹੀ ਥਾ, ਮੈਨੇਜਰ ਇਸੀ।
ਸ਼ਰਮ ਆਣੀ ਚਾਹੀਦੀ ਹੈ ਤੇ ਇਹਨੂੰ ਵੀ ਕਹਿਣਾ ਚਾਹੁੰਦੇ ਹਾਂ, ਜਿਹੜਾ SHO ਲੱਗੇ ਹੋਏ ਨੇ ਨਾ, ਬਾਬਾ ਜੀ, ਗਲਤ ਨਾ ਕਰੋ ਕੁਝ ਵੀ, ਭੁਗਤਿਆ ਵੀ ਨਹੀਂ ਜਾਣਾ ਫਿਰ, ਠੀਕ ਹੈ ਨਾ? ਨੁਕਸਾਨ ਬਹੁਤ ਵੱਡਾ ਕਰਾ ਲਓਗੇ ਆਪਣਾ। ਤਰੀਕੇ ਨਾਲ ਰਹਿ ਲਓ, ਗੁਰਦੁਆਰਿਆਂ ਤੋਂ ਦੂਰ ਰਹੋ।